ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਹੈ 16 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 16 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਚੰਡੀਗੜ੍ਹ ਯੂਨੀਵਰਸਿਟੀ ਵਿੱਚ ਕਰਵਾਏ ਗਏ ਰਾਸ਼ਟਰੀ ਅਵਾਰਡ 2023 ਵਿੱਚ ਪ੍ਰੈਸਟੀਜੀਅਸ ਪ੍ਰਿੰਸੀਪਲ ਅਵਾਰਡ 2023 ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਪ੍ਰੈਸਟੀਜੀਅਸ ਪ੍ਰਿੰਸੀਪਲ ਅਵਾਰਡ 2023 ਨਾਲ ਸਨਮਾਨਿਤ ਕੀਤਾ ਗਿਆ ਪ੍ਰਿੰਸੀਪਲ ਕਿਰਨਦੀਪ ਕੌਰ ਨੂੰ। Option number A is the right answer. Federation of Private Schools and Association of Punjab ਵੱਲੋਂ ਪ੍ਰਧਾਨ ਡਾਕਟਰ ਜਗਜੀਤ ਸਿੰਘ ਧੂਰੀ ਦੀ ਅਗਵਾਈ ਵਿੱਚ ਫੈਪ ਰਾਸ਼ਟਰੀ ਅਵਾਰਡ 2023 ਚੰਡੀਗੜ੍ਹ ਯੂਨੀਵਰਸਿਟੀ ਵਿੱਚ ਕਰਵਾਇਆ ਗਿਆ ਤੇ ਇਸ ਅਵਾਰਡ ਸਮਾਰੋਹ ਵਿੱਚ ਬੀਬੀ ਭਾਨੀ Public Senior Secondary School Longowal principal madam Kirandeep Kaur ਨੂੰ ਪ੍ਰੈਸਟੀਜੀਅਸ ਪ੍ਰਿੰਸੀਪਲ ਅਵਾਰਡ 2023 ਦੇ ਕੇ ਸਨਮਾਨਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਦੋ ਟੀਚਰ ਪ੍ਰੀਤੀ ਪਦਮ ਅਤੇ ਉਰਵਸ਼ੀ ਰਾਣੀ, ਇਹਨਾਂ ਨੂੰ ਬੈਸਟ ਟੀਚਰ ਦਾ ਅਵਾਰਡ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਡੋਰ ਸਟੈਪ ਸਰਵਿਸਿਜ਼ ਸਕੀਮ ਦੀ ਸ਼ੁਰੂਆਤ ਕੀਤੀ? ਹਾਂਜੀ, ਰੀਸੈਂਟਲੀ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਡੋਰ ਸਟੈਪ ਸਰਵਿਸਿਜ਼ ਸਕੀਮ ਦੀ ਸ਼ੁਰੂਆਤ ਕੀਤੀ। Option number A is the right answer, Punjab. ਇਸ ਸਕੀਮ ਦਾ ਨਾਮ ਆ ਮਾਨ ਸਰਕਾਰ ਤੁਹਾਡੇ ਦੁਆਰ ਤੇ ਇਸ ਵਿੱਚ ਗਵਰਨਮੈਂਟ ਦੀਆਂ ਕੁਝ ਚੀਜ਼ਾਂ ਜਿਵੇਂ ਜਨਮ ਸਰਟੀਫਿਕੇਟ ਹੋ ਗਿਆ, ਮੌਤ ਸਰਟੀਫਿਕੇਟ ਹੋ ਗਿਆ, ਜਾਤੀ ਸਰਟੀਫਿਕੇਟ ਹੋ ਗਿਆ, ਇਹ ਤੁਹਾਨੂੰ ਘਰ ਬੈਠੇ ਹੀ ਤੁਹਾਡੇ ਐਡਰੈਸ ਤੇ ਮਿਲ ਜਾਣਗੇ। ਠੀਕ ਹੈ, ਅੱਗੇ ਜਿਵੇਂ ਕਚਹਿਰੀਆਂ ਦੇ ਵਿੱਚ ਜਾ ਕੇ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ ਸੀ ਜਾਂ ਫਿਰ ਮਤਲਬ ਇਹ ਹੁਣ ਘਰ ਦੇ ਵਿੱਚ ਹੀ ਮਿਲਣਗੇ ਤੁਹਾਨੂੰ ਡੋਰ ਸਟੈਪ ਸਰਵਿਸਿਜ਼ ਦੇ ਵਿੱਚ। ਹੁਣ ਇਹ ਪੰਜਾਬ ਦੀ ਗਵਰਨਮੈਂਟ ਨੇ ਸ਼ੁਰੂ ਕੀਤੀ ਹੈ ਸਕੀਮ ਮਾਨ ਸਰਕਾਰ ਤੁਹਾਡੇ ਦੁਆਰ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਹੈ ਚੰਡੀਗੜ੍ਹ। ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ, ਬਿਆਸ। ਪੰਜਾਬ ਵਿੱਚ 13 ਵਾਈਲਡ ਲਾਈਫ ਸੈਂਚੁਰੀਜ਼ ਆ, ਵੈਸੇ ਤਾਂ ਇੱਕ ਹੀ ਆ, ਜਿਨ੍ਹਾਂ ਦੇ ਵਿੱਚੋਂ 9 ਮਨੁੱਖ ਦੁਆਰਾ ਬਣਾਈਆਂ ਗਈਆਂ ਤੇ ਬਾਕੀ ਕੁਦਰਤ ਦੁਆਰਾ ਬਣੀਆਂ ਹੋਈਆਂ ਨੇ। ਠੀਕ ਹੈ, ਇਹਨਾਂ ਦੇ ਵਿੱਚੋਂ 6 ਨੂੰ ਰਾਮਸਰ ਸਾਈਟ ਵੀ ਘੋਸ਼ਿਤ ਕੀਤਾ ਗਿਆ ਵਾ।
ਤੇ ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਹੈ, ਉਹ ਹੈ ਜੀ ਪਾਕਿਸਤਾਨ। ਅੰਤਰਰਾਸ਼ਟਰੀ ਹੱਦ ਇੱਕ ਲੱਗਦੀ ਹੈ ਪਾਕਿਸਤਾਨ ਦੀ ਤੇ ਤਿੰਨ ਰਾਜਾਂ ਨੂੰ ਲੱਗਦੀ ਹੈ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਪੰਜਾਬ ਦੀ ਹੱਦ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਨੇ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਤੁਹਾਡੇ ਲਈ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਹਾਂਜੀ, ਨੈਕਸਟ ਪੰਜਾਬ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਸਰਟੀਫਿਕੇਟ ਆਫ ਐਕਸੀਲੈਂਸ ਅਵਾਰਡ ਆ ਜਿਹੜਾ ਇਹ ਪ੍ਰਾਪਤ ਕੀਤਾ ਵਾ, ਯਾਨੀ ਕਿ ਸਰਟੀਫਿਕੇਟ ਆਫ ਐਕਸੀਲੈਂਸ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪੰਜਾਬ ਸਰਕਾਰ ਨੇ ਸੂਬਾ ਨੂੰ ਮਤਲਬ ਰਾਜ ਨੂੰ ਨਸ਼ਾ ਮੁਕਤ ਬਣਾਉਣ ਲਈ ਮਿਸ਼ਨ ਹੋਪ ਇਨੀਸ਼ੀਏਟਿਵ ਸ਼ੁਰੂ ਕੀਤਾ। ਪੰਜਾਬ ਦੇ ਪਿੰਡ ਨਵਾਂ ਪਿੰਡ ਨੂੰ ਸਰਦਾਰਾ ਨੂੰ ਸਰਵੋਤਮ ਸੈਰ ਸਪਾਟਾ ਅਵਾਰਡ ਮਿਲਿਆ। ਵੈਰੀ ਇੰਪੋਰਟੈਂਟ, ਨਵਾਂ ਪਿੰਡ ਜਿਸ ਦਾ ਨਾਮ ਹੈ ਸਰਦਾਰਾ, ਇਸ ਨੂੰ ਸਰਵੋਤਮ ਸੈਰ ਸਪਾਟਾ ਪਿੰਡ ਦਾ ਅਵਾਰਡ ਮਿਲਿਆ। ਪੰਜਾਬ ਪੋਸ਼ਣ ਜਾਗਰੂਕਤਾ ਸੂਚਕਾਂਕ ਅੰਕ 2023 ਵਿੱਚ ਟੌਪ ਤੇ ਰਿਹਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਆਈਫੋਨ ਨਿਰਮਾਤਾ ਫੌਕਸਕੌਨ ਕਿਸ ਰਾਜ ਵਿੱਚ 1.67 ਬਿਲੀਅਨ ਡਾਲਰ ਦਾ ਨਿਵੇਸ਼ ਕਰੇਗੀ? ਦੇਖੋ, ਆਈਫੋਨ ਬਣਾਉਂਦੀ ਹੈ ਕੰਪਨੀ ਜਿਸ ਦਾ ਨਾਮ ਹੈ ਫੌਕਸਕੌਨ ਤੇ ਇਹ ਕਰਨਾਟਕ ਰਾਜ ਦੇ ਵਿੱਚ 1.67 ਬਿਲੀਅਨ ਦਾ ਨਿਵੇਸ਼ ਕਰੇਗੀ। Option number B is the right answer, Karnataka. ਹੁਣ ਇਹ ਕਰਨਾਟਕ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ। ਕਰਨਾਟਕ ਦੀ ਕੈਪੀਟਲ ਹੈ ਬੰਗਲੌਰ। ਇੱਥੋਂ ਦੇ ਚੀਫ ਮਿਨਿਸਟਰ ਆ ਸਿੱਧਰਮਈਆ ਅਤੇ ਗਵਰਨਰ ਆ ਥਾਵਰਚੰਦ ਗਹਿਲੋਤ। ਕਰਨਾਟਕ ਦੇ ਵਿੱਚ ਨਾਗਰਹੋਲ ਨੈਸ਼ਨਲ ਪਾਰਕ ਆ, ਬਾਂਦੀਪੁਰ ਨੈਸ਼ਨਲ ਪਾਰਕ ਆ, ਤੁੰਗਭਦਰਾ ਨੈਸ਼ਨਲ ਪਾਰਕ ਆ, ਕੁਦਰੇਮੁਖਾ ਨੈਸ਼ਨਲ ਪਾਰਕ ਆ, ਬਨੇਰਘਾਟਾ ਨੈਸ਼ਨਲ ਪਾਰਕ ਆ, ਅੰਸ਼ੀ ਨੈਸ਼ਨਲ ਪਾਰਕ ਆ। ਇਸ ਤੋਂ ਇਲਾਵਾ ਸੋਮੇਸ਼ਵਰ ਵਾਈਲਡ ਲਾਈਫ ਸੈਂਚੁਰੀ ਆ ਤੇ ਭਦਰਾ ਵਾਈਲਡ ਲਾਈਫ ਸੈਂਚੁਰੀ ਆ। ਰਕਸ਼ਾ ਰਮਈਆ ਕਰਨਾਟਕ ਦੀ ਟੇਬਲ ਟੈਨਿਸ ਐਸੋਸੀਏਸ਼ਨ ਦੀ ਪ੍ਰਧਾਨ ਚੁਣੀ ਗਈ। ਬੰਗਲੌਰ ਵਿੱਚ ਨਵਾਂ ਕੰਬਾਲਾ ਮੁਕਾਬਲਾ ਕਰਵਾਇਆ ਗਿਆ। ਔਰਤਾਂ ਦੀ ਅਗਵਾਈ ਵਾਲੇ ਸਟਾਰਟਅਪ ਦੀ ਗਿਣਤੀ ਵਿੱਚ ਬੰਗਲੌਰ ਟੌਪ ਤੇ ਰਿਹਾ। ਨੀਵ ਲਿਟਰੇਚਰ ਫੈਸਟੀਵਲ 2023 ਬੰਗਲੌਰ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸਾਲ 2023 ਵਿੱਚ ਗੂਗਲ ਦੇ ਟੌਪ ਟ੍ਰੈਂਡਿੰਗ ਐਥਲੀਟ ਦੀ ਸੂਚੀ ਵਿੱਚ ਇਕਲੌਤਾ ਭਾਰਤੀ ਕ੍ਰਿਕਟਰ ਕੌਣ ਬਣਿਆ? ਹਾਂਜੀ, ਸਾਲ 2023 ਦੇ ਵਿੱਚ ਗੂਗਲ ਦੇ ਟੌਪ ਟ੍ਰੈਂਡਿੰਗ ਐਥਲੀਟ ਦੀ ਸੂਚੀ ਤਿਆਰ ਕੀਤੀ ਗਈ ਹੈ ਤੇ ਇਸ ਦੇ ਵਿੱਚ ਇਕਲੌਤਾ ਭਾਰਤੀ ਐਡ ਹੋਇਆ ਮੁਹੰਮਦ ਸ਼ਮ ਸੌਰੀ ਸ਼ੁਭਮਨ ਗਿੱਲ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਸ਼ੁਭਮਨ ਗਿੱਲ ਹੈ ਜੀ, ਠੀਕ ਹੈ। ਤੇ ਇੱਥੇ ਵੀ ਬਾਈ ਮਿਸਟੇਕ ਮੁਹੰਮਦ ਸ਼ਮੀ ਦੀ ਆਪਸ਼ਨ ਐਡ ਹੋਈ ਹੈ, ਕਿਉਂਕਿ ਇਸ ਦੇ ਨਾਲ ਰਿਲੇਟਡ ਅੱਗੇ ਅਸੀਂ ਇੱਕ ਕੁਐਸਚਨ ਕਰਨ ਵਾਲੇ ਹਾਂ, ਉਹਦੇ ਵਿੱਚ ਆਪਾਂ ਡਿਸਕਸ ਕਰਾਂਗੇ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਮਰਸਰ ਦੇ 2023 ਕੁਆਲਿਟੀ ਆਫ ਲਾਈਫ ਇੰਡੈਕਸ ਵਿੱਚ ਕਿਹੜਾ ਸ਼ਹਿਰ ਟੌਪ ਤੇ ਰਿਹਾ? ਹਾਂਜੀ, ਮਰਸਰ ਦਾ ਇੱਕ 2023 ਦਾ ਕੁਆਲਿਟੀ ਆਫ ਲਾਈਫ ਇੰਡੈਕਸ ਤਿਆਰ ਕੀਤਾ ਗਿਆ ਵਾ, ਜਿਸ ਦੇ ਵਿੱਚ ਹੈਦਰਾਬਾਦ ਟੌਪ ਤੇ ਰਿਹਾ, ਸੈਕਿੰਡ ਤੇ ਪੂਨਾ ਰਿਹਾ। ਠੀਕ ਹੈ, ਤੇ ਹੁਣ ਹੈਦਰਾਬਾਦ ਟੌਪ ਤੇ ਰਿਹਾ, ਇੱਕ ਇੰਡੈਕਸ ਦੀ ਗੱਲ ਆ, ਤਾਂ ਕੁਝ ਇੰਡੈਕਸ ਰਿਵਾਈਜ਼ ਕਰ ਲੈਂਦੇ ਆ। ਗਲੋਬਲ ਰਿਮੋਟ ਵਰਕ ਇੰਡੈਕਸ ਵਿੱਚ ਡੈਨਮਾਰਕ ਟੌਪ ਤੇ ਰਿਹਾ। ਹੰਗਰ ਇੰਡੈਕਸ 2023 ਵਿੱਚ ਭਾਰਤ 111ਵੇਂ ਨੰਬਰ ਤੇ ਰਿਹਾ। ਟਾਈਮਜ਼ ਹਾਇਰ ਐਜੂਕੇਸ਼ਨ ਦੁਆਰਾ ਜਾਰੀ ਵਿਸ਼ਵ ਯੂਨੀਵਰਸਿਟੀ ਰੈਂਕਿੰਗ 2024 ਵਿੱਚ ਆਕਸਫੋਰਡ ਯੂਨੀਵਰਸਿਟੀ ਟੌਪ ਤੇ ਰਹੀ। ਸਵਿਟਜ਼ਰਲੈਂਡ ਗਲੋਬਲ ਇਨੋਵੇਸ਼ਨ ਇੰਡੈਕਸ ਵਿੱਚ ਸਿਖਰ ਤੇ ਰਿਹਾ। ਹੈਨਲੇ ਪਾਸਪੋਰਟ ਸੂਚਕਾਂਕ ਵਿੱਚ ਸਿੰਗਾਪੁਰ ਟੌਪ ਤੇ ਰਿਹਾ। ਨੀਤੀ ਆਯੋਗ ਦੇ ਨਿਰਯਾਤ ਤਿਆਰੀ ਸੂਚਕਾਂਕ ਵਿੱਚ ਤਾਮਿਲਨਾਡੂ ਟੌਪ ਤੇ ਰਿਹਾ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੀ ਰਾਜ ਸਰਕਾਰ ਸਾਰੇ ਜ਼ਿਲ੍ਹਿਆਂ ਵਿੱਚ ਪੀਐਮ ਕਾਲਜ ਆਫ ਐਕਸੀਲੈਂਸ ਸਥਾਪਿਤ ਕਰੇਗੀ? ਦੇਖੋ, ਮੱਧ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਪਹਿਲਾਂ ਦੇ ਕਾਲਜ ਆ, ਉਹਨਾਂ ਨੂੰ ਮੋਡੀਫਾਈ ਕੀਤਾ ਜਾਵੇਗਾ। ਇਸ ਕਰਕੇ ਮੱਧ ਪ੍ਰਦੇਸ਼ ਦੀ ਗਵਰਨਮੈਂਟ ਆਪਣੇ ਸਾਰੇ ਜ਼ਿਲ੍ਹਿਆਂ ਵਿੱਚ ਪੀਐਮ ਕਾਲਜ ਆਫ ਐਕਸੀਲੈਂਸ ਸਥਾਪਿਤ ਕਰੇਗੀ। Option number C is the right answer. Madhya Pradesh the government ਕਰੇਗੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਇਥੋਂ ਦੇ ਚੀਫ ਮਿਨਿਸਟਰ ਨਵੇਂ ਬਣੇ ਆ ਡਾਕਟਰ ਮੋਹਨ ਜਾਦਵ ਅਤੇ ਗਵਰਨਰ ਆ ਮੰਗੂ ਭਾਈ ਛੱਗਨ ਭਾਈ ਪਟੇਲ। ਮੱਧ ਪ੍ਰਦੇਸ਼ ਦੇ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਨੰਬਰ 1 ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਅੰਡੇਮਾਨ ਨਿਕੋਬਾਰ, ਥਰਡ ਤੇ ਆ ਅਸਮ। ਮੱਧ ਪ੍ਰਦੇਸ਼ ਵਿੱਚ ਭਾਰਤ ਦੇ ਸਭ ਤੋਂ ਵੱਡੇ ਪੰਪ ਸਟੋਰੇਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ। ਨੈਸ਼ਨਲ ਸਮਾਰਟ ਸਿਟੀ ਕਨਕਲੇਵ ਵਿੱਚ ਇੰਦੌਰ ਸਭ ਤੋਂ ਵਧੀਆ ਸਮਾਰਟ ਸਿਟੀ ਦਾ ਦਰਜਾ ਇੰਦੌਰ ਨੂੰ ਮਿਲਿਆ। ਭਾਰਤ ਨੂੰ ਮੱਧ ਪ੍ਰਦੇਸ਼ ਵਿੱਚ 54ਵਾਂ ਟਾਈਗਰ ਰਿਜ਼ਰਵ ਵੀਰੰਗਾਨਾ ਦੁਰਗਾਵਤੀ ਟਾਈਗਰ ਰਿਜ਼ਰਵ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ BCCI ਨੇ ਕਿਸ ਕ੍ਰਿਕਟਰ ਲਈ ਅਰਜੁਨ ਪੁਰਸਕਾਰ ਦੀ ਸਿਫਾਰਿਸ਼ ਕੀਤੀ ਜਾਂ ਅਰਜੁਨ ਪੁਰਸਕਾਰ ਲਈ ਕਿਹੜੇ ਕ੍ਰਿਕਟਰ ਨੂੰ ਚੁਣਿਆ ਗਿਆ? ਠੀਕ ਹੈ, ਤਾਂ ਮੁਹੰਮਦ ਸ਼ਮੀ, ਇਸ ਵਾਰ ਦੇ ਵਰਲਡ ਕੱਪ ਵਿੱਚ ਮੁਹੰਮਦ ਸ਼ਮੀ ਦਾ ਬਹੁਤ ਅਹਿਮ ਯੋਗਦਾਨ ਰਿਹਾ। ਇਸ ਕਰਕੇ BCCI ਨੇ ਅਰਜੁਨ ਪੁਰਸਕਾਰ ਦੀ ਸਿਫਾਰਿਸ਼ ਮੁਹੰਮਦ ਸ਼ਮੀ ਲਈ ਕੀਤੀ ਹੈ। Option B is the right answer. Mohammed Shami ਨੂੰ ਚੁਣਿਆ ਵਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਾਸ਼ਟਰੀ ਊਰਜਾ ਸੰਭਾਲ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਰਾਸ਼ਟਰੀ ਊਰਜਾ ਸੰਭਾਲ ਦਿਵਸ ਹਰੇਕ ਸਾਲ 14 ਦਸੰਬਰ ਨੂੰ ਮਨਾਇਆ ਜਾਂਦਾ। Option B is the right answer. ਊਰਜਾ ਸੁਰੱਖਿਆ ਦੇ ਮਹੱਤਵ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਹਰੇਕ ਸਾਲ 14 ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਜਾਂਦਾ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ। BSF ਦਾ ਸਥਾਪਨਾ ਦਿਵਸ ਮਨਾਇਆ ਗਿਆ।
2 ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ। ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਮਨਾਇਆ ਗਿਆ। 3 ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। 4 ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। 5 ਦਸੰਬਰ ਨੂੰ ਮਿੱਟੀ ਦਿਵਸ ਮਨਾਇਆ ਗਿਆ। ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ, ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। 8 ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ। 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ, ਯੂਨੀਸੈਫ ਦਿਵਸ ਮਨਾਇਆ ਗਿਆ। 12 ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਡੇ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਨੇ FDI ਪ੍ਰਾਪਤਕਰਤਾ ਦੇ ਰੂਪ ਵਿੱਚ ਟੌਪ ਦਾ ਸਥਾਨ ਹਾਸਲ ਕੀਤਾ? ਹਾਂਜੀ, ਪੂਰੇ ਦੇਸ਼ ਦੇ ਵਿੱਚੋਂ ਮਹਾਰਾਸ਼ਟਰ ਨੇ, ਜੇਕਰ ਆਪਾਂ ਗੱਲ ਕਰੀਏ FDI ਦੀ, ਤਾਂ ਮਹਾਰਾਸ਼ਟਰ ਦੇ ਵਿੱਚ ਪਿਛਲੇ 3 ਮਹੀਨਿਆਂ ਦੇ ਵਿੱਚ 28,868 FDI ਹੈ ਜਿਹੜੀ ਮਹਾਰਾਸ਼ਟਰ ਨੇ ਪ੍ਰਾਪਤ ਕੀਤੀ ਹੈ ਤੇ ਇਸ ਦੇ ਨਾਲ ਪੂਰੇ ਦੇਸ਼ ਦੇ ਵਿੱਚ FDI ਦੇ ਮਾਮਲੇ ਵਿੱਚ ਮਹਾਰਾਸ਼ਟਰ ਟੌਪ ਤੇ ਰਿਹਾ। Option C is the right answer. ਹੁਣ ਮਹਾਰਾਸ਼ਟਰ ਟੌਪ ਤੇ ਰਿਹਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ। ਇਥੋਂ ਦੇ ਚੀਫ ਮਿਨਿਸਟਰ ਆ ਏਕਨਾਥ ਸ਼ਿੰਦੇ ਅਤੇ ਗਵਰਨਰ ਆ ਰਮੇਸ਼ ਬੈਂਸ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ, ਬੋਰੀਬਿਲੀ ਨੈਸ਼ਨਲ ਪਾਰਕ, ਤਾਡੋਬਾ ਨੈਸ਼ਨਲ ਪਾਰਕ, ਚੰਦੌਲੀ ਨੈਸ਼ਨਲ ਪਾਰਕ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਵਾੜੀ ਡੈਮ ਆ, ਕੋਇਨਾ ਡੈਮ ਆ। ਸਭ ਤੋਂ ਵੱਧ ਮੂੰਗਫਲੀ ਦਾ ਉਤਪਾਦਨ ਮਹਾਰਾਸ਼ਟਰ ਵਿੱਚ ਹੁੰਦਾ ਤੇ ਮਹਾਰਾਸ਼ਟਰ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਮਹਾਰਾਸ਼ਟਰ ਸਰਕਾਰ ਸੁਰੇਸ਼ ਵਾਡਕਰ ਨੂੰ ਲਤਾ ਮੰਗੇਸ਼ਕਰ ਪੁਰਸਕਾਰ ਦੇਵੇਗੀ ਤੇ ਮਹਾਰਾਸ਼ਟਰ ਨੇ ਰਾਜਾ ਭਲਿੰਦਰ ਟਰੋਫੀ ਜਿੱਤੀ ਹੈ। ਮਹਾਰਾਸ਼ਟਰ ਸਰਕਾਰ ਨੇ ਲਿਕ ਲੜਕੀ ਸਕੀਮ ਨੂੰ ਮਨਜ਼ੂਰੀ ਦਿੱਤੀ ਤੇ ਮਹਾਰਾਸ਼ਟਰ ਸਰਕਾਰ ਨਮੋ 11 ਸੂਤਰੀ ਪ੍ਰੋਗਰਾਮ ਲਾਗੂ ਕਰੇਗੀ। ਮਹਾਰਾਸ਼ਟਰ ਸਰਕਾਰ ਨੇ ਜਰਮਨੀ ਦੀ ਪੇਸ਼ੇਵਰ ਐਸੋਸੀਏਸ਼ਨ ਫੁੱਟਬਾਲ ਲੀਗ ਨਾਲ ਇੱਕ ਸਮਝੌਤੇ ਤੇ ਦਸਤਖਤ ਕੀਤੇ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ PFRDA board ਦੇ ਪਾਰਟ ਟਾਈਮ ਮੈਂਬਰ ਵਜੋਂ ਚੁਣਿਆ ਗਿਆ? ਹਾਂਜੀ, PFRDA board ਦੇ ਪਾਰਟ ਟਾਈਮ ਮੈਂਬਰ ਵਜੋਂ ਚੁਣਿਆ ਗਿਆ ਵਾ। ਇਹ ਚੁਣਿਆ ਗਿਆ ਪਰਮ ਸੇਨ ਨੂੰ। Option number B is the right answer, Param Sen. PFRDA, ਇਸ ਦੀ ਫੁੱਲ ਫਾਰਮ ਆ Pension Fund Regulatory and Development Authority. ਇਸ ਦੇ ਪਾਰਟ ਟਾਈਮ ਮੈਂਬਰ ਵਜੋਂ ਪਰਮ ਸੈਨ ਨੂੰ ਚੁਣਿਆ ਗਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਫਾਤਿਮਾ ਬਸੀਮ ਸਿਆਚਿਨ ਗਲੇਸ਼ੀਅਰ ਦੇ ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਮੈਡੀਕਲ ਅਫਸਰ ਬਣੀ। KS ready ਨੂੰ ਹੈਦਰਾਬਾਦ ਸਿਟੀ ਪੁਲਿਸ ਕਮਿਸ਼ਨਰ ਚੁਣਿਆ ਗਿਆ। ਸੈਮ ਆਲਟਮੈਨ ਨੂੰ ਓਪਨ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ CEO ਵਜੋਂ ਚੁਣਿਆ ਗਿਆ। Rural Marketing Association of India ਨੇ ਪੁਨੀਤ ਵਿਦਿਆਰਥੀ ਨੂੰ ਚੁਣਿਆ। ਆਨੰਦ ਮਹਿੰਦਰਾ ਨੂੰ ਮੁੰਬਈ ਉਤਸਵ ਦੀ ਸਲਾਹਕਾਰ ਕਮੇਟੀ ਦਾ ਚੇਅਰਮੈਨ ਚੁਣਿਆ ਗਿਆ। ਨੈਕਸਟ ਕੁਐਸਚਨ, ਕਿਸ ਬ੍ਰਿਟਿਸ਼ ਭਾਰਤੀ ਸੰਗੀਤਕਾਰ ਨੂੰ ਹਾਲ ਹੀ ਵਿੱਚ 2024 ਦੇ ਬੁਕਰ ਇਨਾਮ ਦੇ ਨਿਰਣਾਇਕ ਪੈਨਲ ਵਜੋਂ ਸ਼ਾਮਿਲ ਕੀਤਾ ਗਿਆ? ਹਾਂਜੀ, ਬੁਕਰ ਇਨਾਮ ਦੇ ਵਿੱਚ ਸ਼ਾਮਿਲ ਕੀਤਾ ਗਿਆ 2024 ਦੇ ਵਿੱਚ ਇੱਕ ਭਾਰਤੀ ਸੰਗੀਤਕਾਰ ਨਿਤਿਨ ਸਾਹਨੀ ਨੂੰ। Option number C is the right answer. Next question, ਹਾਲ ਹੀ ਵਿੱਚ FIH hockey ਪੁਰਸ਼ ਜੂਨੀਅਰ ਵਿਸ਼ਵ ਕੱਪ 2023 ਕਿਸ ਸ਼ਹਿਰ ਵਿੱਚ ਆਯੋਜਿਤ ਕੀਤਾ ਜਾਵੇਗਾ? ਹਾਂਜੀ, FIH ਜਿਹੜਾ ਹਾਕੀ ਪੁਰਸ਼ ਜੂਨੀਅਰ ਵਿਸ਼ਵ ਕੱਪ 2023 ਕੁਆਲਾਲੰਪੁਰ ਵਿੱਚ ਆਯੋਜਿਤ ਕੀਤਾ ਜਾਵੇਗਾ। Option B is the right answer. Next question, ਹਾਲ ਹੀ ਵਿੱਚ ਗਦਮ ਪ੍ਰਸਾਦ ਨੂੰ ਕਿਸ ਰਾਜ ਦਾ ਨਵਾਂ ਵਿਧਾਨ ਸਭਾ ਦਾ ਸਪੀਕਰ ਚੁਣਿਆ ਗਿਆ? ਹਾਂਜੀ, ਗਦਮ ਪ੍ਰਸਾਦ ਇਹ ਤੇਲੰਗਾਨਾ ਵਿਧਾਨ ਸਭਾ ਦੇ ਨਵੇਂ ਸਪੀਕਰ ਬਣੇ ਆ। Option A is the right, sorry, C ਇੱਥੇ ਰਾਈਟ ਆਨਸਰ ਹੈ, ਤੇਲੰਗਾਨਾ। ਤੇ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਹੁਣ ਤੇਲੰਗਾਨਾ ਦੀ ਗੱਲ ਹੋ ਰਹੀ ਆ ਤਾਂ ਤੇਲੰਗਾਨਾ ਦੀ ਕੈਪੀਟਲ ਕੀ ਆ? ਹੈਦਰਾਬਾਦ। ਇਥੋਂ ਦੇ ਚੀਫ ਮਿਨਿਸਟਰ ਆ ਰੇਵੰਤ ਰੈਡੀ ਅਤੇ ਗਵਰਨਰ ਆ ਡਾਕਟਰ ਤਮਿਲਸਾਈ ਸੁੰਦਰਾਜਨ। ਮਿਰਗਵਾਨੀ ਨੈਸ਼ਨਲ ਪਾਰਕ ਤੇਲੰਗਾਨਾ ਦੇ ਵਿੱਚ ਆ। ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ। ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ ਆ। ਪਾਖਲ ਵਾਈਲਡ ਲਾਈਫ ਸੈਂਚੁਰੀ ਆ। ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਇਸ ਤੋਂ ਇਲਾਵਾ ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ 3D printed ਮੰਦਿਰ ਦਾ ਉਦਘਾਟਨ ਕੀਤਾ ਗਿਆ, ਵੈਰੀ ਇੰਪੋਰਟੈਂਟ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਵਿੱਚ ਰਾਮਾਗੁੰਡਮ NTPC project ਦਾ ਉਦਘਾਟਨ ਕੀਤਾ। ਪੇਮਬਰਥੀ ਅਤੇ ਚਾਂਦਲਾਪੁਰ ਨੂੰ ਤੇਲੰਗਾਨਾ ਦੇ ਸਭ ਤੋਂ ਵਧੀਆ ਸੈਲਾਨੀ ਪਿੰਡਾਂ ਵਜੋਂ ਚੁਣਿਆ ਗਿਆ। ਤੇਲੰਗਾਨਾ ਸਰਕਾਰ ਨੇ ਵਿਦਿਆਰਥੀਆਂ ਲਈ ਮੁੱਖ ਮੰਤਰੀ ਨਾਸ਼ਤਾ ਯੋਜਨਾ ਦਾ ਐਲਾਨ ਕੀਤਾ। ਤੇਲੰਗਾਨਾ ਭਾਰਤ ਵਿੱਚ ਆਪਣੀ ਗੋਰਿੱਲਾ ਗਲਾਸ ਨਿਰਮਾਣ ਸਹੂਲਤ ਸਥਾਪਿਤ ਕਰੇਗਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.